ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਲੱਗੇ ਹਾਂ ਗੈਸ ਨੂੰ ਸਾਫ਼ ਕਰਨ। ਉਸ ਲਈ ਆਪਾਂ ਨੂੰ ਗਰਮ ਪਾਣੀ ਚਾਹੀਦਾ ਹੈ। ਉਸ ਵਿੱਚ ਆਪਾਂ ਨੂੰ ਥੋੜ੍ਹਾ ਜਿਹਾ ਬੇਕਿੰਗ ਸੋਡਾ, ਥੋੜ੍ਹੀ ਜਿਹੀ ਸਰਫ ਅਤੇ ਥੋੜ੍ਹਾ ਜਿਹਾ ਆਪਾਂ ਉਸ ਵਿੱਚ ਵਿਨੇਗਰ ਪਾਵਾਂਗੇ। ਵਿਨੇਗਰ ਪਾ ਕੇ ਆਪਾਂ ਉਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਪਾਣੀ ਵਿੱਚ ਉਹ ਬਿਲਕੁਲ ਮਿਕਸ ਹੋ ਜਾਵੇ। ਉਸ ਤੋਂ ਬਾਅਦ ਆਪਾਂ ਜਿਸ ਗੈਸ ਨੂੰ ਸਾਫ਼ ਕਰਨਾ ਹੈ, ਉਸ ਦੇ ਉੱਪਰੋਂ ਉਸਦੇ ਬਰਨਰ ਚੱਕ ਦੇਵਾਂਗੇ, ਛੋਟਾ ਵੀ ਅਤੇ ਵੱਡਾ ਬਰਨਰ ਚੱਕ ਕੇ। ਸੋ ਉਸ ਤੋਂ ਬਾਅਦ ਆਪਾਂ ਉਹਨਾਂ ਨੂੰ ਪਾਣੀ ਦੇ ਵਿੱਚ ਪਾ ਦੇਵਾਂਗੇ ਇੱਕ ਇੱਕ ਕਰਕੇ। ਉਸ ਤੋਂ ਬਾਅਦ ਉਸਦੇ ਉੱਪਰਲੇ ਸਾਈਡ ਤੋਂ ਵੀ ਆਪਾਂ ਉਹ ਚੱਕ ਕੇ ਗਰਮ ਪਾਣੀ ਦੇ ਵਿੱਚ ਹੀ ਪਾ ਦੇਵਾਂਗੇ। ਇਹਨਾਂ ਨੂੰ ਤੁਸੀਂ ਕਮ ਸੇ ਕਮ ਪੰਦਰਾਂ ਵੀਹ ਮਿੰਟ ਰੱਖਣਾ ਹੈ, ਹੋ ਸਕੇ ਤਾਂ ਤੁਸੀਂ ਅੱਧਾ ਘੰਟਾ ਹੀ ਰੱਖ ਲਿਓ, ਕਿਉਂਕਿ ਇਹਨਾਂ ਨੂੰ ਜਿੰਨਾ ਗਰਮ ਪਾਣੀ 'ਚ ਭਿੱਜੇ ਰਹਿਣਗੇ, ਉਨੇ ਜ਼ਿਆਦਾ ਇਹ ਸਾਫ਼ ਹੋਣਗੇ। ਜਦ ਤੱਕ ਇਹ ਆਪਣੇ ਗਰਮ ਹੋ ਕੇ ਸਾਫ਼ ਹੁੰਦੇ ਹੈ, ਤਦ ਤੱਕ ਆਪਾਂ ਆਪਣਾ ਗੈਸ ਸਾਫ਼ ਕਰ ਲੈਂਦੇ ਹਾਂ। ਗੈਸ ਦੇ ਉੱਪਰ ਪਹਿਲਾਂ ਮੈਂ ਥੋੜ੍ਹੀ ਥੋੜ੍ਹੀ ਹਲਕੀ ਹਲਕੀ ਸਰਫ ਪਾਈ ਹੈ। ਉਸ ਦੇ ਉੱਪਰੋਂ ਮੈਂ ਉਸਦੇ ਸਵਿੱਚਾਂ ਨੂੰ ਵੀ ਕੱਢ ਲਿਆ। ਬਹੁਤ ਹੀ ਆਰਾਮ ਦੇ ਨਾਲ ਸਵਿੱਚ ਇਸ ਦੇ ਨਿਕਲ ਆਉਂਦੇ ਆ ਬਾਹਰ। ਤੁਸੀਂ ਅਗਰ ਤੁਹਾਨੂੰ ਨਹੀਂ ਪਤਾ ਲੱਗ ਰਿਹਾ ਤਾਂ ਮੈਂ ਇਨ ਦਾ ਲਾਸਟ ਵਿੱਚ ਤੁਹਾਨੂੰ ਦੱਸਾਂਗੀ ਕਿਵੇਂ ਇਹ ਪੈ ਵੀ ਜਾਂਦੇ ਹਨ ਅਤੇ ਕਿਵੇਂ ਇਹ ਉਤਰ ਵੀ ਜਾਂਦੇ ਹਨ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਹ ਮੇਰੇ ਗੈਸ ਸਵਿੱਚ ਬਹੁਤ ਹੀ ਜ਼ਿਆਦਾ ਖਰਾਬ ਹੈ। ਤੁਸੀਂ ਦੇਖੋ ਕਿੰਨੀ ਜ਼ਿਆਦਾ ਇਸ 'ਤੇ ਗੰਦਗੀ ਜੰਮੀ ਹੋਈ ਹੈ। ਆਪਾਂ ਨੂੰ ਕੀ ਕਰਨਾ ਹੈ? ਇੱਕ ਬਾਉਲ ਲੈਣਾ ਹੈ। ਬਾਉਲ ਦੇ ਵਿੱਚ ਆਪਾਂ ਵਿਨੇਗਰ, ਸਰਫ ਪਾਉਣਾ ਹੈ। ਇਸ ਦੋਵਾਂ ਦੇ ਮਿਕਸਚਰ ਦੇ ਨਾਲ ਆਪਾਂ ਇਸ ਨੂੰ ਸਾਫ਼ ਕਰਾਂਗੇ। ਇਸ ਵਿੱਚ ਤੁਸੀਂ ਬੇਕਿੰਗ ਸੋਡਾ ਨਹੀਂ ਪਾਉਣਾ, ਕਿਉਂਕਿ ਇਸ ਵਿੱਚ ਇਸ 'ਤੇ ਆਪਾਂ ਨਹੀਂ ਲਾ ਸਕਦੇ। ਸੋ ਆਪਾਂ ਇਸ ਨੂੰ ਹੌਲੀ ਹੌਲੀ ਸਾਫ਼ ਕਰ ਰਹੇ ਹਾਂ। ਤੁਸੀਂ ਵੀ ਦੇਖ ਰਹੇ ਹੋਵੋਗੇ ਕਿ ਮੇਰਾ ਗੈਸ ਕਿੰਨਾ ਜ਼ਿਆਦਾ ਗੰਦਾ ਹੈ। ਸੋ ਇਸ ਨੂੰ ਮੈਂ ਦੀਵਾਲੀ ਦੇ ਕਰਕੇ ਸਫਾਈ ਕਰ ਰਹੀ ਹਾਂ, ਸੋ ਮੈਂ ਸੋਚਿਆ ਤੁਹਾਡੇ ਨਾਲ ਇਹ ਵੀ ਸਭ ਕੁਛ ਮੈਂ ਸ਼ੇਅਰ ਕਰਾਂ। ਇਸ ਤਰ੍ਹਾਂ ਛੋਟੇ ਜਿਹੇ ਬਰੱਸ਼ ਦੇ ਨਾਲ ਆਪਾਂ ਸਵਿੱਚ ਨੂੰ ਸਾਫ਼ ਕਰਨਾ ਹੈ, ਜਿਸ ਨਾਲ ਉਸਦੀ ਗੰਦਗੀ ਚੱਕੀ ਜਾਵੇ। ਸੋ ਆਲੇ ਦੁਆਲੇ ਵੀ ਚੰਗੀ ਤਰ੍ਹਾਂ ਆਪਾਂ ਫੇਰਨਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਮੇਰੇ ਇਸ ਵਿੱਚ ਬਹੁਤ ਹੀ ਜ਼ਿਆਦਾ ਗੰਦੇ ਸੀ, ਕਿਉਂਕਿ ਮੈਨੂੰ ਮੰਥ ਤੋਂ ਉੱਪਰ ਹੋ ਗਿਆ ਸੀ ਇਹਨਾਂ ਨੂੰ ਸਾਫ਼ ਕੀਤਿਆਂ। ਸੋ ਇਸੇ ਤਰ੍ਹਾਂ ਤੁਸੀਂ ਵੀ ਅਗਰ ਆਪਣਾ ਗੈਸ ਸਾਫ਼ ਕਰਨਾ ਚਾਹੁੰਦੇ ਹੋ ਤਾਂ ਮੇਰੀ ਵੀਡੀਓ ਦੇਖ ਕੇ ਜਾਂ ਤੁਸੀਂ ਜੋ ਮੈਂ ਤੁਹਾਨੂੰ ਨੁਕਤਾ ਦੱਸ ਰਹੀ ਹਾਂ, ਉਸੇ ਤਰ੍ਹਾਂ ਤੁਸੀਂ ਸਾਫ਼ ਕਰ ਸਕਦੇ ਹੋ, ਕਿਉਂਕਿ ਇਸ ਨਾਲ ਗੈਸ ਵਿੱਚ ਚਮਕ ਆ ਜਾਂਦੀ ਹੈ। ਸੋ ਆਪਣੇ ਗੈਸ ਬਿਲਕੁਲ ਹੀ ਸਾਫ਼ ਲੱਗਣ ਲੱਗ ਜਾਂਦੇ ਹਨ। ਸੋ ਅੱਗੇ ਆਪਾਂ ਮੈਂ ਜਲਦੀ ਜਲਦੀ ਵੀਡੀਓ ਲਗਾ ਰਹੀ ਹਾਂ, ਕਿਉਂਕਿ ਬਹੁਤ ਲੰਬੀ ਹੋ ਜਾਣੀ ਹੈ ਮੇਰੀ ਵੀਡੀਓ ਅਗਰ ਮੈਂ ਇਸ ਨੂੰ ਆਰਾਮ ਨਾਲ ਅੱਗੇ ਕਰਨ ਲੱਗੀ। ਸੋ ਇਸੇ ਤਰ੍ਹਾਂ ਤੁਸੀਂ ਆਪਣੇ ਕਰਨੇ। ਇਸ ਤੋਂ ਬਾਅਦ ਤੁਸੀਂ ਇੱਕ ਨੁਕੋਲੀ ਚੀਜ਼ ਦੇਖਣੀ, ਜਿਵੇਂ ਕਿ ਮੈਂ ਪੇਚਕਸ, ਛੋਟਾ ਪੇਚਕਸ ਲਿਆ ਹੋਇਆ ਹੈ। ਉਸ ਨਾਲ ਉਸਦੀ ਜੋ ਉਸਦੀ ਮਦਦ ਦੇ ਨਾਲ ਮੈਂ ਉਸ ਤੋਂ ਮੈਲ ਪੂਰੀ ਲਾਹ ਦੇਣੀ ਹੈ। ਹੌਲੀ ਹੌਲੀ ਮੈਂ ਉਹ ਸਾਫ਼ ਕਰ ਰਹੀ ਹਾਂ। ਉਸ ਤੋਂ ਬਾਅਦ ਇਵੇਂ ਹੀ ਮੈਂ ਸੈਕਿੰਡ ਵਾਲਾ ਵੀ ਉਸਦਾ ਪਾਰਟ ਇਵੇਂ ਹੀ ਸਾਫ਼ ਕਰਨਾ ਹੈ।
Take me back to California. I wanna go back to twenty eighteen. I wanna go back to when I was happy. So take me back to California, please. Take me back. Take me back to that time when one good friend was in my life. California seems so far away from me, from me, from me.
Almost ਮੇਰੇ ਗੈਸ ਪੂਰੇ ਸਾਫ਼ ਹੋ ਚੁੱਕੇ ਹਨ। ਹੁਣ ਆਪਾਂ ਚੱਲਦੇ ਹਾਂ ਜੋ ਕਿ ਆਪਾਂ ਭਿਉਂ ਕੇ ਰੱਖੇ ਹੋਏ ਸੀ। ਮੇਰਾ ਥੋੜ੍ਹਾ ਟਾਈਮ ਹੋ ਗਿਆ ਹੈ, ਅੱਧਾ ਘੰਟਾ ਹੋ ਗਿਆ। ਹੁਣ ਆਪਾਂ ਇਹਨਾਂ ਨੂੰ ਕਲੀਨ ਕਰਾਂਗੇ। ਮੈਂ ਅੱਧਾ ਨਿੰਬੂ ਲਿਆ ਹੈ ਜੋ ਕਿ ਅੱਧਾ ਵਿੱਚ ਹੀ ਰੱਖ ਦਿੱਤਾ ਹੈ। ਉਸ ਦੀ ਮਦਦ ਦੇ ਨਾਲ ਮੈਂ ਇਹਨਾਂ 'ਤੇ ਰੱਬ ਕਰੂੰਗੀ ਅਤੇ ਪੇਚਕਸ ਦੇ ਨਾਲ ਜਿੱਥੇ ਜਿੱਥੇ ਮੋਟੀ ਪਰਤ ਹੋਈ ਬਲੈਕ ਬਲੈਕ ਦੀ, ਉਹ ਮੈਂ ਇਸ 'ਤੇ ਸਾਫ਼ ਕਰੂੰਗੀ। ਇਸੇ ਤਰ੍ਹਾਂ ਤੁਸੀਂ ਵੀ ਆਪਣਾ ਸਟੀਲ ਦਾ ਸਪੰਜ ਲੈ ਸਕਦੇ ਹੋ, ਜਿੱਥੇ ਜਿੱਥੇ ਤੁਹਾਨੂੰ ਲੱਗਦਾ ਹੈ ਕਿ ਕਾਲਾਪਨ ਹੈ, ਉੱਥੇ ਉੱਥੇ ਤੁਸੀਂ ਉਸ ਦੇ ਨਾਲ ਸਾਫ਼ ਕਰ ਸਕਦੇ ਹੋ। ਰਗੜਨਾ ਜ਼ਿਆਦਾ ਨਹੀਂ ਹੈ, ਜਿੰਨਾ ਸਾਫ਼ ਹੋ ਰਿਹਾ ਹੈ ਉਨਾ ਹੀ ਕਰਿਓ, ਕਿਉਂਕਿ ਇਹ ਸਾਡੀ ਗੈਸ ਬਹੁਤ ਹੀ ਪੁਰਾਣੀ ਹੈ। ਜੇ ਤੁਹਾਡੇ ਸਾਫ਼ ਹੋਣਗੇ ਤਾਂ ਸ਼ਾਇਦ ਹੋ ਸਕਦਾ ਤੁਹਾਡੇ ਨੂੰ ਇੰਨੀ ਖੇਚਲ ਨਾ ਪਵੇ। ਸੋ ਤੁਸੀਂ ਦੇਖ ਰਹੇ ਹੋ ਕਿ ਮੇਰਾ ਇਹ ਵਾਲਾ ਬਰਨਰ ਸਾਫ਼ ਹੋ ਰਿਹਾ ਕਾਫੀ ਜ਼ਿਆਦਾ। ਸੋ ਹੌਲੀ ਹੌਲੀ ਮੈਂ ਹੋਰ ਕਰ ਰਹੀ ਹਾਂ ਕਿ ਇਸ ਨੂੰ ਸਾਫ਼ ਹੋ ਜਾਵੇ।
Take me back to California. I wanna go back to twenty eighteen. I wanna go back to when I was happy. So take me back to California, please. Take me back.
ਹੁਣ ਮੇਰੇ ਬਰਨਰ ਤਾਂ ਸਾਫ਼ ਹੋ ਗਏ ਹੈ। ਉਸ ਨੂੰ ਮੈਂ ਸਿੰਪਲ ਨੋਰਮਲ ਪਾਣੀ ਦੇ ਵਿੱਚ, ਸਾਫ਼ ਪਾਣੀ ਲੈਣਾ ਹੈ, ਉਸ ਦੇ ਵਿੱਚ ਸਾਫ਼ ਕਰਾਂਗੀ। ਅਤੇ ਕੁਛ ਟਾਵਲ ਦੀ ਤਰ੍ਹਾਂ ਤੁਸੀਂ ਕੱਪੜਾ ਲੈ ਸਕਦੇ ਹੋ, ਸਾਫ਼ ਹੋਵੇ ਕੱਪੜਾ, ਸੋਫਟ ਹੋਵੇ, ਉਸ ਦੇ ਨਾਲ ਆਪਾਂ ਇਹਨਾਂ ਬਰਨਰ ਨੂੰ ਸਾਫ਼ ਕਰਾਂਗੇ ਚੰਗੀ ਤਰ੍ਹਾਂ। ਸੋ ਸਾਫ਼ ਕਰਨ ਤੋਂ ਬਾਅਦ ਆਪਾਂ ਇਸ ਨੂੰ ਗੈਸ 'ਤੇ ਹੀ ਇਵੇਂ ਹੀ ਲਗਾ ਦੇਵਾਂਗੇ। ਤੁਸੀਂ ਦੇਖ ਰਹੇ ਹੋ ਕਿ ਮੇਰੇ ਬਰਨਰ ਕਾਫੀ ਜ਼ਿਆਦਾ ਸਾਫ਼ ਹੋ ਗਏ ਹਨ। ਤੁਸੀਂ ਇਹ ਘਰੇ ਵੀ ਆਪਣੇ ਗੈਸ ਸਿਲੰਡਰ ਸਾਫ਼ ਕਰਦੇ ਕਰ ਸਕਦੇ ਹੋ, ਬਿਨਾਂ ਕਿਸੇ ਕੋਈ ਆਪਣੇ ਆ ਜਾਂਦਾ ਆਪਾਂ ਉਸ ਤੋਂ ਸਾਫ਼ ਕਰਾਉਂਦੇ ਹਨ, ਆਪਾਂ ਘਰੇ ਵੀ ਸਾਫ਼ ਕਰ ਸਕਦੇ ਹਾਂ ਇਹਨਾਂ ਨੂੰ। ਸੋ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।
Take me back to California. I wanna go back to twenty eighteen. I wanna go back to